ਹਾਂ, ਇਹ ਚੀਜ਼ਾਂ ਆਪਣੇ ਲੱਕੀ ਡਰਾ ਰੱਖ ਲਓ, ਭਾਰ ਘਟਾ ਲਓ, ਘਟਾ ਲਓ, ਆਹ ਚੀਜ਼ਾਂ ਆਪਣੇ ਕੋਲੇ ਉਧਰ।
ਹਾਂ,
ਇਹ ਏਰੀਆ ਬਈ ਪੂਰਾ ਐਡਵਾਂਸ ਆ, ਪੈਸਾ ਹੀ ਪੈਸਾ ਯਾਰ। ਆ ਆਹ ਵੇਖ ਫਲ ਕਿੰਨਾ। ਆਪਣੇ ਤਾਂ ਇੰਨੇ ਨਿਕੰਮੇ ਲੋਕ ਆ, ਖਾਣ ਨੂੰ ਨੀ ਇੱਕ ਅੱਧਾ ਲਾਉਂਦੇ ਯਾਰ।
ਹੂੰ, ਸਹੀ ਆ।
ਬਈ ਇੱਕ ਅੱਧਾ ਘਰੇ ਲਾ ਲਗੇ।
ਹੂੰ,
ਮੱਛੀ ਦੇ ਜਮਾਂ ਚਿੱਤੜਾਂ 'ਚ ਕਰਕੇ ਡੱਕੇ ਲਾ ਦਿੰਦੇ ਝੋਨੇ ਦੇ ਬਈ ਇਹਦੇ ਆਸੇ-ਪਾਸੇ ਕੋਈ ਫੁੱਟ ਥਾਂ ਨਾ ਮਿੱਟੀ ਦਾ ਹੋਵੇ।
ਆਪਣੇ ਦਾ ਜਿਹੜਾ ਬਈ ਰਿਸ਼ਤੇਦਾਰ ਦੇ ਕੋਈ ਬੂਟਾ ਅਮਰੂਦ ਕਿੰਨੂ ਦਾ ਹੋਵੇ, ਉਹਦੇ ਨਾਲ ਗੁੱਸੇ ਹੋ ਜਾਂਦੇ ਆ ਵੀ ਐਤਕੀ ਸਾਨੂੰ ਕਿੰਨੂ ਨਹੀਂ ਦਿੱਤੇ ਹਨਾ।
ਉਹ ਬਾਈ ਦਿੱਤੇ, ਹਾਂ ਵੀ ਯਾਰ ਤੁਸੀਂ ਆਪ ਲਾ ਲਓ ਕਿੱਲੇ ਤਾਂ ਜਦੋਂ ਮੁੰਡੇ ਦਾ
ਹਾਂ,
ਬਾਈ ਵੀਹ ਵੀਹ ਕਿੱਲਿਆਂ ਵਾਲੇ ਆਪਣੇ ਨਾ ਚੋਰੀਆਂ ਕੱਦੂ ਤੋੜਦੇ ਦੇਖਿਆ ਬਈ ਮੈਂ।
ਰਿਸ਼ਤਾ ਲੈਣਾ ਹੁੰਦਾ ਹੈ।
ਅੱਛਾ ਬਈ।
ਹਾਂ, ਸੜਕ ਤੇ ਕਿੰਨੇ ਵੱਲਾਂ ਲਾਤੀਆਂ ਨਾ, ਵੀਹ ਵੀਹ ਕਿੱਲਿਆਂ ਵਾਲੇ ਆਏ ਨਹੀਂ ਬਈ ਆਪਦੀ ਕੋਈ ਕਨਾਲ ਲਾ ਲਗੇ, ਸ਼ਰਮ ਲਈ ਆ।
ਤੁਸੀਂ ਦੇਖ ਸਕਦੇ ਹੋ ਬਾਈ ਯਾਰ ਕਹਿੰਦੀ ਮਿਹਨਤ ਹੈ ਬਾਈ, ਸਿੱਧੀ ਜੀ ਗੱਲ ਹੈ।
ਯਾਰ ਬਈ ਕੁੱਲ ਮਿਲਾ ਕੇ ਬਾਈ ਕਿੰਨਾ ਫਲ ਹੋਊਗਾ ਇਹਨੂੰ ਜਦੋਂ
ਨਾਸ਼ਪਾਤੀ ਖੜੀ ਹੈ ਬਾਈ, ਅਜੇ ਛੋਟਾ ਹੈ ਫਲ ਹਨਾ।
ਤਿੰਨ ਕੁਆਂਟਲ ਚਾਰ ਤਾਂ ਲਾਊਗਾ ਹਨਾ?
ਹਾਂ ਤਾਂ ਬਾਈ ਮੌਕਾ ਦੱਸੂ, ਅਜੇ ਤਾਂ ਫਲ ਅੱਧੀ ਆ। ਵੇਖੋ ਯਾਰ ਨਾਸ਼ਪਾਤੀ ਦਾ ਸਾਈਜ਼ ਕੀ ਹੁੰਦਾ, ਕ੍ਰਿਕਟ ਵਾਲੀ ਬਾਲ ਜਿੰਨਾ ਹੁੰਦਾ ਬਾਈ, ਹਜੇ ਕਿੰਨਾ ਹੈ, ਛੋਟਾ ਚੀਕੂ ਜਿੰਨਾ ਸਾਈਜ਼ ਹੈ ਹਲੇ, ਮਤਲਬ ਅੱਧਾ ਵਜਣ ਹੈ।
ਸਾਈਜ਼ ਨਹੀਂ ਬਣਿਆ ਬਾਈ। ਹੂੰ, ਲਓ ਬਾਈ ਅੰਬਾਂ ਦੇ ਬਾਗ ਇੱਥੇ, ਨਾਸ਼ਪਾਤੀਆਂ, ਨਾਖਾਂ, ਲੀਚੀਆਂ।
ਅੰਬ ਆਪਾਂ ਦੇਖ ਲਿਆ ਬਾਈ ਹਨਾ, ਨਾਸ਼ਪਾਤੀ ਇੱਥੇ ਦੇਖ ਲਈ, ਲੀਚੀ ਇੱਥੇ ਦੇਖ ਲਈ, ਸਫੈਦਾ ਇੱਥੇ ਦੇਖ ਲਿਆ, ਪਪੂਲਰ ਇੱਥੇ ਦੇਖ ਲਿਆ। ਇੱਥੇ ਤਾਂ ਬਾਈ ਕੋਈ ਕੈਂਸਰ ਨਹੀਂ, ਕੋਈ ਇੱਥੇ ਪਾਣੀ ਨਹੀਂ ਥੱਲੇ ਗਿਆ, ਸਾਰਾ ਹਰਾ ਭਰਾ।
ਹੂੰ, ਹਾਂ,
ਇੱਕ ਹੋਰ ਆਪਣੇ ਕਰ ਕਰ ਸਪਰੇਆਂ ਬਾਈ ਧਰਤੀ ਤੇ ਕੀ ਹਾਲ ਆ, ਇੱਥੇ ਦੇਖੋ ਤੁਹਾਨੂੰ ਕੋਈ ਇੰਚ ਥਾਂ ਖਾਲੀ ਮਿਲਦਾ ਇੱਥੇ?
ਹੂੰ, ਨਾ ਬਾਈ ਨਾ।
ਉਵੇਂ ਹੀ ਘਾਹ ਖੜਾ, ਉਵੇਂ ਹੀ ਸਾਰਾ ਕੁਝ।
ਤੇ ਆ ਬਾਈ ਆਸਟ੍ਰੇਲੀਆ ਤੋਂ ਆਇਆ ਬਾਈ ਹਨਾ।
ਨਹੀਂ ਜਾਣਾ ਪਿਆ ਜੀ।
ਬਾਈ ਕਿਵੇਂ ਲੱਗਿਆ ਇੱਥੇ ਆ ਕੇ, ਕਿਵੇਂ ਲੱਗਿਆ ਪੰਜਾਬ ਆ ਕੇ?
ਹੈ ਬਾਈ ਇੱਥੇ ਬਈ ਸੌਖੇ ਆ ਯਾਰ ਇਹ।
ਇੱਥੇ ਮਾਹੌਲ ਬਣਦਾ ਆਸਟ੍ਰੇਲੀਆ ਵਾਲਾ?
ਆਸਟ੍ਰੇਲੀਆ ਵਾਲਾ ਹੀ ਆ ਬਾਈ, ਬਾਕੀ ਕੀ ਉਹੀ ਉਧਰ ਵੀ ਬਾਗ ਆ, ਲੀਚੀਆਂ ਦੇ ਹੋ ਗਏ, ਕੀਵੀਆਂ ਦੇ ਹੋ ਗਏ ਨਿਊਜ਼ੀਲੈਂਡ, ਤੇ ਇੱਥੇ ਵੀ ਬਾਈ ਉਹੀ ਸਿਸਟਮ।
ਹੂੰ।